ਕਿ ਜਿਹੜੇ ਟੀਚਰ ਹੱਸਦੇ ਖੇਡਦੇ ਬੱਚਿਆਂ ਨਾਲ ਗੱਲਾਂ ਮਾਰਦੇ ਮਾਰਦੇ ਪੜ੍ਹਾ ਜਾਂਦੇ ਆ, ਉਹਨਾਂ ਟੀਚਰਾਂ ਦੀ ਕਲਾਸ 'ਚ ਕਦੇ ਵੀ ਬੱਚਿਆਂ ਦੀ ਹਾਜ਼ਰੀ ਘਟਦੀ ਨਹੀਂ। ਤੇ ਜਿਹੜੇ ਪਹਿਲਾਂ ਹੀ ਕਹਿੰਦੇ ਆ, ਨਾਲੇ ਆਪ ਹੀ ਮੰਗਵਾਉਂਦੇ ਆ, ਡੰਡਾ ਲੈ ਕੇ ਆਓ ਉਥੋਂ। ਫਿਰ ਪਹਿਲੀ ਗੱਲ ਤਾਂ ਡੰਡਾ ਲੈਣ ਵਾਲੇ ਹੀ ਨਹੀਂ ਆਉਂਦਾ ਉਹ ਜਿਹੜਾ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਮੇਰੇ ਤੇ ਵਰਤਿਆ ਜਾਊਗਾ, ਹੈਨਾ? ਸੋ ਉਹ ਫਿਰ ਉਹ 'ਚ ਬਹਾਨੇ ਲੱਗਦੇ ਨੇ, ਢਿੱਡ ਦੁਖਦਾ ਜੀ, ਹੈਨਾ, ਸਿਰ ਦੁਖਦਾ ਜੀ, ਉਹ 'ਚ ਫਿਰ ਬਹਾਨੇ ਲੱਗਦੇ ਨੇ ਕਿਉਂਕਿ ਡਰਨ ਲੱਗ ਜਾਂਦੇ ਆ ਬੱਚੇ। ਸੋ ਅੱਜ ਕੱਲ੍ਹ ਤਾਂ ਡੰਡੇ ਵਾਲਾ ਰਿਵਾਜ ਖਤਮ ਹੋ ਗਿਆ। ਹੁਣ ਤਾਂ ਤਰੀਕੇ ਪੜ੍ਹਾਈ ਦੇ ਨਵੇਂ ਨਵੇਂ ਆ ਗਏ, ਔਰ ਉਹ ਪੜ੍ਹਾਈ ਦੇ ਤਰੀਕੇ ਕਿੱਥੋਂ ਸਿੱਖੀਏ, ਉਹਦੇ ਵਾਸਤੇ ਫਿਰ ਅਸੀਂ ਪ੍ਰਬੰਧ ਕੀਤਾ। ਸਾਡੇ ਪੰਜਾਬ ਦੇ ਬਹੁਤ ਸਾਰੇ ਅਸੀਂ ਟੀਚਰਾਂ ਨੂੰ, ETT ਟੀਚਰਾਂ ਨੂੰ ਜਾਂ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਹੈੱਡਮਾਸਟਰਾਂ ਨੂੰ ਅਸੀਂ ਫਿਨਲੈਂਡ ਭੇਜਦੇ ਹਾਂ। ਫਿਨਲੈਂਡ ਦੇ ਵਿੱਚ ਦੁਨੀਆ ਦਾ ਸਭ ਤੋਂ ਵਧੀਆ ਐਜੂਕੇਸ਼ਨ ਦਾ ਜਿਹੜਾ ਟਿਊਟੋਰੀਅਲ, ਜਿਹੜੇ ਕਲਾਸਾਂ ਲੱਗਦੀਆਂ ਨੇ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੀ ਯੂਨੀਵਰਸਿਟੀ ਆ, ਉਹਦਾ ਇੱਕ ਬਹੁਤ ਵੱਡਾ ਇੰਸਟੀਚਿਊਟ। ਉੱਥੇ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਸਾਰੇ ਪ੍ਰਿੰਸੀਪਲ ਨੂੰ, ਟੀਚਰਾਂ ਨੂੰ ਫਿਨਲੈਂਡ ਦੇ ਵਿੱਚ ਭੇਜ ਕੇ ਟ੍ਰੇਨਿੰਗ ਦਵਾਉਂਦੇ ਹਾਂ। ਸਿੰਗਾਪੁਰ ਭੇਜਦੇ ਹਾਂ। IIM Ahmedabad 'ਚ ਟੀਚਰਾਂ ਨੂੰ ਭੇਜ ਕੇ ਉੱਥੇ ਲੇਟੈਸਟ ਤਰੀਕੇ ਪੜ੍ਹਾਉਣ ਦੇ ਜਿਹੜੇ ਨੇ ਉਹ ਸਿਖਾਉਂਦੇ ਆ। ਉਹ ਆ ਕੇ ਆਪਣੇ ਕੁਲੀਗਸ ਨੂੰ ਸਿਖਾਉਂਦੇ ਨੇ।